ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਅਮਨਪ੍ਰੀਤ ਕੌਰ। ਅੱਜ ਦੀ ਕੜੀ 'ਚ ਤੁਸੀਂ ਸੁਣੋਗੇ ਵੱਖ-ਵੱਖ ਵਿਸ਼ਿਆਂ ਬਾਰੇ ਅਧਿਕਾਰੀਆਂ ਤੇ ਲੋਕਾਂ ਨਾਲ ਕੀਤੀ ਗੱਲਬਾਤ। ਡੇਂਗੂ ਬੁਖਾਰ ਮੱਛਰ ਤੋਂ ਹੋਣ ਵਾਲਾ ਇੱਕ ਵਾਇਰਲ ਇਨਫੈਕਸ਼ਨ ਹੈ, ਜੋ ਮੁੱਖ ਤੌਰ ਤੇ ਏਡੀਜ਼ ਮੱਛਰਾਂ ਰਾਹੀਂ ਫੈਲਦਾ ਹੈ। ਇਹ ਇੱਕ ਵੱਡੀ ਜਨਤਕ ਸਿਹਤ ਚਿੰਤਾ ਹੈ ਤੇ ਆਉਂਦੀ ਮਾਨਸੂਨ ਦੀ ਰੁੱਤ ਦੇ ਮੱਦੇਨਜ਼ਰ ਇਸ ਬੁਖਾਰ ਦੇ ਫੈਲਣ ਦਾ ਖਦਸ਼ਾ ਵੱਧ ਜਾਂਦਾ ਹੈ। ਸਰਕਾਰ ਵੱਲੋਂ ਸਮੇਂ-ਸਮੇਂ ਤੇ ਜਾਂਚ, ਜਾਗਰੂਕਤਾ ਅਤੇ ਹੋਰ ਕਦਮ ਚੁੱਕਦਿਆਂ ਆਮ ਜਨਤਾ ਨੂੰ ਇਸ ਤੋਂ ਬਚਾਉਣ ਦੇ ਉਪਰਾਲੇ ਕੀਤੇ ਜਾਂਦੇ ਨੇ। ਆਓ ਜਾਣਦੇ ਹਾਂ ਵੱਖ-ਵੱਖ ਜ਼ਿਲ੍ਹਿਆਂ ਤੋਂ ਮਾਹਿਰ ਡਾਕਟਰਾਂ ਵੱਲੋਂ ਦੱਸੇ ਜਾਂਦੇ ਬਚਾਅ ਅਤੇ ਉਪਾਅ ਤੇ ਹੋਰ ਮਦਦਗਾਰ ਜਾਣਕਾਰੀ।
Doctor H S Cheema, SMO civil hospital Mohali. ਲੋਕਾਂ ਨੂੰ ਅਪੀਲ ਹੈ ਕਿ ਡੇਂਗੂ ਤੋਂ ਬਚਾਅ ਆਪ ਕਰਨਾ ਪਏਗਾ ਸਾਰਿਆਂ ਨੂੰ। ਆਪਣੇ ਆਲੇ ਦੁਆਲੇ ਸਫਾਈ ਰੱਖਣੀ ਪੈਣੀ ਹੈ, ਪਾਣੀ ਚੈੱਕ ਕਰਨਾ ਪਏਗਾ, ਕੋਈ ਕਿਸੇ ਭਾਂਡੇ 'ਚ ਜਾਂ ਜਿਹੜੇ ਗਮਲੇ ਹੁੰਦੇ ਉਹਨਾਂ 'ਚ ਪਾਣੀ ਨਾ ਹੋਵੇ ਕੋਈ, ਕਿਉਂਕਿ ਜੇ ਫੀਵਰ ਹੁੰਦਾ ਤੇ ਨੇੜੇ ਦੇ ਹਸਪੀਟਲ 'ਚ ਜ਼ਰੂਰ ਪਹੁੰਚੋ ਤਾਂ ਕਿ ਉਹਦਾ ਇਲਾਜ ਛੇਤੀ ਤੋਂ ਛੇਤੀ ਡਾਇਗਨੋਸਿਸ ਹੋ ਸਕੇ ਤੇ ਇਲਾਜ ਹੋ ਸਕੇ। ਤੇ ਕੋਸ਼ਿਸ਼ ਕਰੋ ਪੂਰੀ ਬਾਹਾਂ ਦੀਆਂ ਕਮੀਜ਼ ਪਾ ਕੇ ਰੱਖਣੀ ਹੈ, ਸਫਾਈ ਰੱਖਣੀ ਹੈ, ਬਸ ਪਾਣੀ ਨਹੀਂ ਇਕੱਠਾ ਹੋਣ ਦੇਣਾ ਆਪਣੇ ਆਲੇ ਦੁਆਲੇ।
ਮੈਂ doctor Sunil Chand, SMO civil hospital Pathankot. ਸਾਡੇ ਸਿਵਲ ਹਸਪੀਟਲ ਵਿੱਚ ਡੈਂਗੀ ਦੀ ਸੀਜ਼ਨ ਜਿਵੇਂ ਕਿ ਆਉਣ ਵਾਲਾ ਹੈਗਾ ਹੈ, ਸਿਵਲ ਹਸਪੀਟਲ ਵਿੱਚ ਸਾਡੀ ਪੂਰੀ ਤਿਆਰੀ ਹੋ ਗਈ ਹੈ। ਜੋ ਵੀ ਡੈਂਗੀ ਦੇ ਸੀਜ਼ਨ ਵਾਸਤੇ ਸਾਨੂੰ ਆਈਵੀ ਫਲੂਇਡਸ ਚਾਹੀਦੇ ਹੁੰਦੇ ਆ, ਐਂਟੀਬਾਇਓਟਿਕਸ ਚਾਹੀਦੇ ਹੁੰਦੇ ਆ ਜਾਂ ਹੋਰ ਦਵਾਈਆਂ ਚਾਹੀਦੀਆਂ ਹੁੰਦੀਆਂ, ਉਹਦਾ ਪੂਰਾ ਬੰਦੋਬਸਤ ਹੈਗਾ ਹੈ। ਸਾਡਾ ਬਲੱਡ ਬੈਂਕ ਜਿਹੜਾ ਹੈਗਾ ਇਹ ਵੀ ਪੂਰੀ ਤਰ੍ਹਾਂ ਤਿਆਰ ਹੈਗਾ ਇਸ ਨੂੰ ਨਜਿੱਠਣ ਲਈ। ਜੇ ਕਿਸੇ ਨੂੰ ਐਸਡੀਪੀ ਜਾਂ ਆਰਡੀਪੀ ਚਾਹੀਦੇ ਹੈਗੇ ਆ, ਸਾਡੇ ਕੋਲ ਪੂਰੀ ਵਿਵਸਥਾ ਹੈਗੀ ਹੈ। ਇਸ ਤੋਂ ਇਲਾਵਾ ਜਿਹੜੀ ਟੈਸਟਿੰਗ ਹੈਗੀ ਹੈ ਸਾਡੀ, ਇਹ ਬਿਲਕੁਲ ਸਹੀ ਤਰੀਕੇ ਨਾਲ ਇੱਥੇ ਹੁੰਦੀ ਹੈਗੀ ਹੈ ਤੇ ਲੇਟੈਸਟ ਟੈਕਨੀਕ ਨਾਲ ਹੁੰਦੀ ਹੈਗੀ ਹੈ ਤੇ ਉਹ ਵੀ ਜਿਹੜੇ ਟੈਸਟ ਹੈਗੇ ਆ ਇਹ ਬਿਲਕੁਲ ਫ੍ਰੀ ਹੈਗੇ। ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਜਿੰਨੀ ਵੀ ਸੁਵਿਧਾਵਾਂ ਹੈਗੀਆਂ ਟੋਟਲੀ ਫ੍ਰੀ ਹੈਗੀਆਂ।
ਮੈਂ ਡਾਕਟਰ ਚੰਦਰ ਸ਼ੇਖਰ, ਸਿਵਲ ਸਰਜਨ ਫਰੀਦਕੋਟ। ਤੋਂ ਪਹਿਲਾਂ ਤਾਂ ਇਸ ਮੌਸਮ ਦੇ ਵਿੱਚ ਸਾਨੂੰ ਜਿਹੜੇ ਤਾਜ਼ੇ ਫਲ ਹੀ ਕੱਟ ਕੇ ਤੇ ਉਸ ਵੇਲੇ ਖਾ ਲੈਣੇ ਚਾਹੀਦੇ ਆ। ਕੱਟ ਕੇ ਰੱਖੇ ਹੋਏ ਫਲ ਨਹੀਂ ਖਾਣੇ ਚਾਹੀਦੇ, ਕਿਉਂਕਿ ਉਹ ਬਹੁਤ ਵੱਡਾ ਬਿਮਾਰੀ ਦਾ ਘਰ ਹੈ। ਬਰਸਾਤ ਦਾ ਮੌਸਮ ਹੁੰਦਾ ਹੈ ਤਾਂ ਹਿਊਮਿਡਿਟੀ ਹੋ ਜਾਂਦੀ ਹੈ, ਕੂਲਰਾਂ 'ਚ ਵੀ ਅਸੀਂ ਪਾਣੀ ਛੱਡ ਦਿੰਦੇ ਹਾਂ, ਟੈਂਕੀਆਂ ਦਾ ਪਾਣੀ ਹੈ, ਹੋਰ ਖੁੱਲ੍ਹਾ ਪਾਣੀ, ਤੇ ਉੱਥੇ ਡੇਂਗੂ ਦਾ ਮੱਛਰ ਫੈਲਣਾ ਸ਼ੁਰੂ ਹੋ ਜਾਂਦਾ। ਤਾਂ ਹਰ Friday is a dry day ਦੇ ਤਹਿਤ ਉਹ ਸਾਰਾ ਪਾਣੀ ਸਾਨੂੰ ਹਫ਼ਤੇ ਬਾਅਦ ਬਦਲ ਦੇਣਾ ਚਾਹੀਦਾ।
ਮੈਂ ਡਾਕਟਰ ਅਰੁਣ ਮਸੀਹ। ਮੇਰੀ ਆਪ ਸਭ ਨੂੰ ਬੇਨਤੀ ਆ ਕਿ ਗਰਮੀ ਦੇ ਮੌਸਮ ਦੇ ਵਿੱਚ ਘੱਟ ਤੋਂ ਘੱਟ ਬਾਹਰ ਨਿਕਲੋ, ਲੱਸੀ, ਨਿੰਬੂ ਪਾਣੀ, ਖਾਲੀ ਪੇਟ ਪਾਣੀ ਪੀਓ ਤਾਂ ਜੋ ਅਸੀਂ ਇਸ ਗਰਮੀ ਦੇ ਮੌਸਮ ਵਿੱਚ ਆਪਣੇ ਆਪ ਨੂੰ ਸੁਰੱਖਿਅਤ ਰੱਖ ਸਕੀਏ।
ਮੈਂ doctor Avleen Kaur, epidemiologist, civil surgeon office Tarn Taran. Dengue ਤੋਂ ਰੋਕਥਾਮ ਲਈ ਅਸੀਂ ਆਪਣੇ ਘਰ ਦੇ ਕੂਲਰਾਂ ਅਤੇ ਗਮਲਿਆਂ ਦੀਆਂ ਟਰੇਆਂ ਵਿੱਚ ਖੜ੍ਹੇ ਪਾਣੀ ਨੂੰ ਸਾਫ਼ ਕਰ ਸਕਦੇ ਹਾਂ। ਕੱਪੜੇ ਅਜਿਹੇ ਪਾ ਸਕਦੇ ਹਾਂ ਜਿਸ ਨਾਲ ਸਾਡਾ ਸਰੀਰ ਢੱਕਿਆ ਰਹੇ ਤਾਂ ਕਿ ਸਾਨੂੰ ਮੱਛਰ ਨਾ ਕੱਟ ਸਕੇ। ਜੇਕਰ ਕਿਸੇ ਵਿਅਕਤੀ ਵਿੱਚ ਲੱਛਣ ਦੇਖੇ ਜਾਂਦੇ ਹਨ, ਉਹ ਆਪਣਾ ਡੇਂਗੂ ਦਾ ਟੈਸਟ ਅਤੇ ਸਪੋਰਟਿਵ ਇਲਾਜ ਰਾਜ ਦੇ ਕਿਸੇ ਵੀ ਸਰਕਾਰੀ ਹਸਪਤਾਲ ਵਿੱਚ ਮੁਫਤ ਕਰਾ ਸਕਦਾ ਹੈ।
ਮੈਂ ਸੁਖਮੰਦਰ ਸਿੰਘ, ਜ਼ਿਲ੍ਹਾ ਮਾਸ ਮੀਡੀਆ ਅਫਸਰ, ਸ੍ਰੀ ਮੁਕਤਸਰ ਸਾਹਿਬ। ਡੇਂਗੂ ਦੀ ਬਿਮਾਰੀ ਏਡੀਜ਼ ਇਜਿਪਟੀ ਮੱਛਰ ਦੇ ਕੱਟਣ ਨਾਲ ਫੈਲਦੀ ਹੈ, ਜੋ ਕਿ ਸਾਫ਼ ਖੜ੍ਹੇ ਪਾਣੀ ਵਿੱਚ ਪੈਦਾ ਹੁੰਦਾ ਹੈ। ਜਿਸ ਤਰ੍ਹਾਂ ਕਿ ਸਾਡੇ ਘਰਾਂ ਦੇ ਵਿੱਚ ਕੂਲਰਾਂ ਦੇ ਵਿੱਚ ਹੋਇਆ, ਫਰਿੱਜ ਦੀ ਟਰੇਅ ਦੇ ਪਿੱਛੇ ਹੋਇਆ, ਕੋਈ ਪਸ਼ੂਆਂ ਪੰਛੀਆਂ ਵਾਸਤੇ ਅਸੀਂ ਕੋਈ ਬਰਤਨ ਸਟੋਰ ਕਰਕੇ ਪਾਣੀ ਰੱਖਦੇ ਹਾਂ ਉੱਥੇ ਹੋਇਆ, ਜਾਂ ਮਨੀ ਪਲਾਂਟ ਦੇ ਵਿੱਚ ਪਾਣੀ ਦੇ ਵਿੱਚ ਹੋਇਆ। ਇਸ ਲਈ ਅਸੀਂ ਜੇ ਥੋੜ੍ਹੀਆਂ ਸਾਵਧਾਨੀਆਂ ਵਰਤ ਲਈਏ ਤਾਂ ਅਸੀਂ ਇਸ ਬਿਮਾਰੀ ਤੋਂ ਬਚ ਸਕਦੇ ਹਾਂ।
ਮਧੂਮੱਖੀ ਪਾਲਣ ਦਿਹਾਤੀ ਆਬਾਦੀ ਦੀ ਆਮਦਨ ਵਧਾਉਂਦਾ ਹੈ ਅਤੇ ਰੁਜ਼ਗਾਰ ਪੈਦਾ ਕਰਦਾ ਹੈ ਅਤੇ ਕਿਸਾਨਾਂ ਨੂੰ ਵਧੇਰੇ ਖੁਸ਼ਹਾਲ ਜੀਵਨ ਜਿਉਣ ਵਿੱਚ ਮਦਦ ਕਰਦਾ ਹੈ। ਮਧੂਮੱਖੀ ਪਾਲਣ ਨਾ ਸਿਰਫ ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਵਿੱਚ ਇੱਕ ਵਧੀਆ ਤਰੀਕਾ ਹੈ, ਸਗੋਂ ਨਿਰੰਤਰ ਰਹਿਣ ਯੋਗ ਖੇਤੀਬਾੜੀ 'ਚ ਵੀ ਮਦਦ ਕਰਦਾ ਹੈ। ਮਧੂਮੱਖੀ ਪਾਲਣ ਨਾਲ ਕਿਸਾਨ ਸ਼ਹਿਦ ਤੇ ਹੋਰ ਮਧੂਮੱਖੀ ਉਤਪਾਦਾਂ ਨਾਲ ਪੈਸੇ ਕਮਾ ਸਕਦੇ ਨੇ। ਕਿਸਾਨਾਂ ਨੂੰ ਸਬਸਿਡੀ ਸਮੇਤ ਹਰ ਤਰ੍ਹਾਂ ਦੀ ਮਦਦ ਦਿੱਤੀ ਜਾ ਰਹੀ ਹੈ। ਵਧੇਰੀ ਜਾਣਕਾਰੀ ਦਿੰਦਿਆਂ ਫਰੀਦਕੋਟ ਦੇ ਖੇਤੀਬਾੜੀ ਵਿਭਾਗ 'ਚ ਖੇਤੀਬਾੜੀ ਅਫਸਰ ਯਾਦਵਿੰਦਰ ਸਿੰਘ ਨੇ ਦੱਸਿਆ।
ਮੈਂ ਯਾਦਵਿੰਦਰ ਸਿੰਘ, ਮੈਂ ਪਿਛਲੇ 20 ਸਾਲ ਤੋਂ ਸ਼ਹਿਦ ਦੀਆਂ ਮੱਖੀਆਂ ਪਾਲਣ ਦਾ ਕਿੱਤਾ ਕਰ ਰਿਹਾ। ਮੇਰੇ ਕੋਲ ਹੁਣ 225 ਬਕਸਾ ਚੱਲ ਰਿਹਾ। ਕਿਸਾਨ ਵੀਰੋ, ਤੁਸੀਂ ਆਪਦੀ ਆਮਦਨ ਸਹਾਇਕ ਧੰਦੇ ਦੇ ਤੌਰ 'ਤੇ ਸ਼ਹਿਦ ਮੱਖੀ ਪਾਲਣ ਨੂੰ ਅਪਣਾ ਕੇ ਵਧਾ ਸਕਦੇ ਹੋ, ਪਰ ਪੰਜਾਬ ਦੀ ਤਰਾਸਦੀ ਇਹ ਹੈ ਕਿ ਅਸੀਂ ਜਿਹੜੀਆਂ ਸਾਡੀਆਂ ਜਿਵੇਂ ਸਰ੍ਹੋਂ ਹੋ ਗਈ, ਛੋਲੇ ਹੋ ਗਏ ਜਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਫਸਲਾਂ ਨੇ ਜਿਨ੍ਹਾਂ ਦੇ ਉੱਤੇ ਸ਼ਹਿਦ ਦੀਆਂ ਮੱਖੀਆਂ ਨੇ ਪਰ ਪਰਾਗਣ ਕਰਨਾ ਹੁੰਦਾ, ਉਹਦੇ ਉੱਤੇ ਅਸੀਂ ਬਹੁਤ ਹੀ ਅਗੇਤੀਆਂ ਸਪਰੇਆਂ ਜਿਹੜੀਆਂ ਉਹ ਚਾਲੂ ਕਰ ਦਿੰਦੇ ਹਾਂ, ਜਿਹਦੇ ਨਾਲ ਕੀੜੇਮਾਰ ਜ਼ਹਿਰਾਂ ਦੇ ਕਰਕੇ ਸਾਡੀ ਮੱਖੀ ਹੈ ਜਿਹੜੀ ਉਹਦਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ। ਇਹਨਾਂ ਚੀਜ਼ਾਂ ਨੂੰ ਵੀ ਸਾਨੂੰ ਨਾਲ ਦੀ ਨਾਲ ਹੀ ਧਿਆਨ ਦੇ ਵਿੱਚ ਰੱਖਣਾ ਚਾਹੀਦਾ, ਫੇਰ ਹੀ ਸਾਡੇ ਜਿਹੜੇ ਸਹਾਇਕ ਧੰਦੇ ਆ ਕਾਮਯਾਬ ਹੋ ਸਕਦੇ ਆ।
ਕਿਸਾਨ ਵੀ ਮਧੂਮੱਖੀ ਪਾਲਣ 'ਚ ਦਿੱਤੀ ਜਾ ਰਹੀ ਸਬਸਿਡੀ ਤੇ ਹੋਰ ਸਹਾਇਤਾ ਤੇ ਖੁਸ਼ ਨੇ। ਮੋਹਾਲੀ ਦੇ ਇੱਕ ਕਿਸਾਨ ਨੇ ਆਪਣੇ ਸਾਥੀ ਕਿਸਾਨਾਂ ਨੂੰ ਇਸ ਕਿੱਤੇ ਪ੍ਰਤੀ ਉਤਸ਼ਾਹਿਤ ਕਰਦਿਆਂ ਕਿਹਾ।
ਮੈਂ ਹਰਜਿੰਦਰ ਸਿੰਘ ਸ਼ੇਰਗਿੱਲ ਜੀ, ਜ਼ਿਲ੍ਹਾ ਮੋਹਾਲੀ। ਜਿਹੜਾ ਅਸਲ ਦੇ ਵਿੱਚ NHF ਨੇ ਸਬਸਿਡੀ ਦਾ ਪ੍ਰੋਗਰਾਮ ਕਰਿਆ, ਉਹ ਜ਼ਿਮੀਂਦਾਰਾਂ ਵਾਸਤੇ ਬਹੁਤ ਵਧੀਆ, 50% ਸਬਸਿਡੀ ਹੈ ਤੇ ਵਧੀਆ ਡੱਬੇ ਮਿਲਦੇ ਹੈ, ਵਧੀਆ ਮੱਖੀ ਮਿਲਦੀ ਹੈ। ਸੋ ਮੈਂ ਤਾਂ ਆਪਣੇ ਜ਼ਿਮੀਂਦਾਰ ਭਰਾਵਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਇਹ ਇੱਕ ਐਜ ਏ ਸਹਾਇਕ ਧੰਦੇ ਦੇ ਤੌਰ ਤੇ ਤੁਸੀਂ ਲਓ। ਨੇ ਨੌਜਵਾਨ ਵੀਰਾਂ ਨੂੰ ਇਹ ਵੀ ਆਪਣਾ ਸੁਜੈਸ਼ਨ ਦੇਣੀ ਚਾਹੁੰਦਾ ਵੀ ਜੋ ਆਪਾਂ ਪ੍ਰੋਡਕਸ਼ਨ ਆਪਣੀ ਪੈਦਾ ਕਰਦੇ ਹਾਂ, ਆਪਾਂ ਨੂੰ ਆਪਣੀ ਮਾਰਕੀਟਿੰਗ ਆਪ ਬਣਾਉਣੀ ਚਾਹੀਦੀ ਹੈ। ਜੇ ਆਪਾਂ ਆਪਣੀ ਮਾਰਕੀਟਿੰਗ ਆਪ ਕਰਾਂਗੇ ਤਾਂ ਆਪਾਂ ਰੇਟ ਹੈ ਜਿਹੜਾ ਕੰਪਨੀਆਂ ਦੇ ਬਰਾਬਰ ਆਪਾਂ ਲੈ ਸਕਦੇ ਹਾਂ। ਸੋ ਆਪਾਂ ਨੂੰ ਜ਼ਿਆਦਾ ਪ੍ਰੋਡਕਸ਼ਨ ਕਰਨ ਦੀ ਬਜਾਏ ਚੰਗੀ ਪ੍ਰੋਡਕਸ਼ਨ, ਜਿਹੜਾ ਚੰਗਾ ਫਲੋਰਾ ਹੈ ਉੱਥੇ ਮੱਖੀ ਲਾ ਕੇ ਵਧੀਆ ਫਲੋਰਾ ਦਾ ਸ਼ਹਿਦ ਲੋਕਾਂ ਨੂੰ ਦੇਣਾ ਚਾਹੀਦਾ, ਇਹਦਾ ਬਾਕੀ ਫਿਰ ਪ੍ਰਚਾਰ ਕਰਨਾ ਚਾਹੀਦਾ।
ਸ਼੍ਰੀ ਮੁਕਤਸਰ ਸਾਹਿਬ ਤੋਂ ਕਿਸਾਨ ਮਨਪ੍ਰੀਤ ਸਿੰਘ ਦਾ ਕਹਿਣਾ ਹੈ।
ਸਰਕਾਰਾਂ ਦੇ ਸਬਸਿਡੀ ਵੀ ਦਿੰਦੀਆਂ ਨੇ, ਕੰਮ ਨੂੰ ਉਤਸ਼ਾਹਿਤ ਵੀ ਕਰ ਰਹੀਆਂ ਨੇ ਤੇ ਇਸ ਕਰਕੇ ਸਾਰੇ ਕਿਸਾਨ ਵੀਰ ਜੋ ਮਧੂਮੱਖੀ ਪਾਲ ਰਹੇ ਨੇ ਸਭ ਖੁਸ਼ ਨੇ। ਜਦੋਂ ਉਹਨਾਂ ਨੇ ਮੱਖੀ ਖਰੀਦਣੀ ਹੈ, ਮੱਖੀ ਪ੍ਰਾਪਤ ਕਰਨੀ ਹੈ, ਬਾਕਸ ਖਰੀਦਣੇ ਨੇ, ਉਹ ਕਿਸੇ ਚੰਗੇ ਸਟੈਂਡਰਡ ਤੋਂ ਲੈਣੇ ਚਾਹੀਦੇ ਆ, ਕਿਉਂਕਿ ਮਧੂਮੱਖੀ ਲੈਣ ਲੱਗਿਆ ਵੀ ਉਹਨਾਂ ਨੂੰ ਪੂਰਾ ਧਿਆਨ ਰੱਖਣਾ ਪਏਗਾ, ਕਿਉਂਕਿ ਮਧੂਮੱਖੀ ਜੋ ਲੈ ਰਹੇ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਨਾ ਲੱਗੀ ਹੋਵੇ।
ਸਾਡਾ ਤੀਜਾ ਵਿਸ਼ਾ ਹੈ ਮੱਕੀ ਜਿਹੀਆਂ ਘੱਟ ਪਾਣੀ ਨਾਲ ਉੱਗਣ ਵਾਲੀਆਂ ਫਸਲਾਂ ਦੀ ਕਾਸ਼ਤ। ਸਾਡਾ ਧਰਤੀ ਹੇਠਲਾ ਪਾਣੀ ਦਾ ਪੱਧਰ ਸਾਲਾਨਾ ਤੌਰ ਤੇ 38 ਸੈਂਟੀਮੀਟਰ ਦੀ ਰਫ਼ਤਾਰ ਨਾਲ ਥੱਲੇ ਜਾ ਰਿਹਾ ਹੈ। ਬੁੱਧੀਜੀਵੀਆਂ ਦਾ ਮੰਨਣਾ ਹੈ ਕਿ ਇਸ ਦੀ ਜ਼ਿੰਮੇਵਾਰ ਸਾਡੇ ਕਿਸਾਨਾਂ ਵੱਲੋਂ ਸਾਉਣੀ ਰੁੱਤੇ ਕਾਸ਼ਤ ਕੀਤੀ ਜਾਣ ਵਾਲੀ ਝੋਨੇ ਦੀ ਫਸਲ ਹੈ, ਕਿਉਂਕਿ 1 ਕਿਲੋ ਚਾਵਲ ਪੈਦਾ ਕਰਨ ਲਈ 3700 ਲੀਟਰ ਪਾਣੀ ਦੀ ਲੋੜ ਪੈਂਦੀ ਹੈ। ਮੱਕੀ ਦੀ ਫਸਲ ਦੀ ਸਾਉਣੀ ਰੁੱਤ ਵਿੱਚ ਕਾਸ਼ਤ ਸਾਡੇ ਧਰਤੀ ਹੇਠਲੇ ਪਾਣੀ ਦੀ ਬਚਤ ਲਈ ਫਾਇਦੇਮੰਦ ਸਾਬਿਤ ਹੋ ਸਕਦੀ ਹੈ। ਵੱਖ-ਵੱਖ ਮਾਹਿਰਾਂ ਨੇ ਇਸ ਬਾਰੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਫਰੀਦਕੋਟ ਤੋਂ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ 'ਚ ਖੇਤੀਬਾੜੀ ਅਫਸਰ ਡਾਕਟਰ ਕੁਲਵੰਤ ਸਿੰਘ ਨੇ ਪਾਣੀ ਦੇ ਡਿੱਗਦੇ ਪੱਧਰ, ਮੱਕੀ ਦੀ ਅਹਿਮੀਅਤ ਅਤੇ ਮੱਕੀ ਦੀਆਂ ਕਿਸਮਾਂ ਬਾਰੇ ਦੱਸਦੇ ਹੋਏ ਕਿਹਾ।
ਮੈਂ ਡਾਕਟਰ ਕੁਲਵੰਤ ਸਿੰਘ। ਪੰਜਾਬ ਵਿੱਚ ਝੋਨਾ ਸਾਉਣੀ ਦੀ ਮੁੱਖ ਫਸਲ ਬਣ ਚੁੱਕਾ ਹੈ, ਜਿਸ ਨਾਲ ਆਏ ਸਾਲ ਪਾਣੀ ਦਾ ਲੈਵਲ ਜਿਹੜਾ ਲਗਭਗ 2-3 ਫੁੱਟ ਨੀਵਾਂ ਹੋ ਜਾਂਦਾ ਹੈ। ਇਸ ਗੱਲ ਨੂੰ ਧਿਆਨ ਵਿੱਚ ਰੱਖਦੇ ਹੋਏ ਝੋਨੇ ਦੀ ਫਸਲ ਹੇਠੋਂ ਰਕਬਾ ਘਟਾ ਕੇ ਮੱਕੀ ਦੀ ਫਸਲ ਹੇਠ ਲਿਆਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਕਿਉਂਕਿ ਝੋਨੇ ਦੀ ਜਿਹੜੀ ਫਸਲ ਆ ਉਹਨੂੰ ਲਗਭਗ 30 ਤੋਂ 32 ਪਾਣੀਆਂ ਦੀ ਲੋੜ ਪੈਂਦੀ, ਤੇ ਦੂਜੇ ਪਾਸੇ ਜੇ ਮੱਕੀ ਦੀ ਫਸਲ ਦੀ ਗੱਲ ਕਰੀਏ ਤੇ 5-6 ਪਾਣੀਆਂ ਨਾਲ ਪਾਲੀ ਜਾ ਸਕਦੀ। ਮੱਕੀ ਦੀ ਬਿਜਾਈ ਲਈ 7 ਤੋਂ 10 ਕਿਲੋ ਬੀਜ ਪ੍ਰਤੀ ਏਕੜ ਦੀ ਵਰਤੋਂ ਕੀਤੀ ਜਾਂਦੀ ਹੈ, ਜਿਹਦੀ ਅਸੀਂ ਬਿਜਾਈ ਕਰਕੇ ਮੱਕੀ ਦੀ ਫਸਲ ਤੋਂ ਵੱਧ ਤੋਂ ਵੱਧ ਲਾਭ ਲੈ ਸਕਦੇ ਹਾਂ।
ਸ਼੍ਰੀ ਮੁਕਤਸਰ ਸਾਹਿਬ ਤੋਂ ਖੇਤੀਬਾੜੀ ਮਾਹਿਰ ਡਾਕਟਰ ਰਜਿੰਦਰ ਸਿੰਘ ਬਰਾੜ ਨੇ ਮੱਕੀ ਦੀ ਬਿਜਾਈ ਦਾ ਸਮਾਂ ਅਤੇ ਝਾੜ ਬਾਰੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ।
ਕ੍ਰੌਪ ਜਿਹੜੀ ਹੁਣ ਖੜੀ ਆ ਖੇਤਾਂ ਦੇ ਵਿੱਚ, ਅਸੀਂ ਇਹਨੂੰ ਸਪਰਿੰਗ ਮੱਕੀ ਕਹਿੰਦੇ ਆ। ਇਹਦੀ ਬਿਜਾਈ ਹੈ ਜਿਹੜੀ ਫਰਵਰੀ ਦੇ ਮਹੀਨੇ ਦੇ ਵਿੱਚ ਆਲੂਆਂ ਤੋਂ ਬਾਅਦ ਆਮ ਤੌਰ ਤੇ ਕਿਸਾਨ ਕਰਦੇ ਆ। ਪੱਕਣ ਦਾ ਸਮਾਂ ਹੈਗਾ ਉਹ ਤਕਰੀਬਨ ਐਂਡ ਮਈ ਦਾ ਹਫਤਾ ਜਾਂ ਜੂਨ ਦਾ ਫਸਟ ਵੀਕ ਕਹਿ ਲਓ। ਤੇ ਕਿਉਂਕਿ ਇਸ ਨੂੰ ਲੰਮੀ ਡਿਊਰੇਸ਼ਨ ਵਧਣ ਫੁੱਲਣ ਨੂੰ ਮਿਲਦੀ ਹੈ, ਇਸ ਕਰਕੇ ਇਸ ਫਸਲ ਦਾ ਜਿਹੜਾ ਝਾੜ ਹੈ ਉਹ ਤਕਰੀਬਨ 75-80 ਮਣ ਤੱਕ ਵੀ ਕਈ ਵਾਰੀ ਚਲਾ ਜਾਂਦਾ। ਦੂਸਰੀ ਜਿਹੜੀ ਮੱਕੀ ਦੀ ਫਸਲ ਹੈ ਉਹ ਹੈਗੀ ਹੈ ਸਾਉਣੀ ਦੀ ਫਸਲ, ਜਿਹੜੀ ਕਿ ਅਸੀਂ ਆਮ ਤੌਰ ਤੇ ਜੂਨ ਦੇ ਵਿੱਚ ਬੀਜਦੇ ਹਾਂ ਔਰ ਉਹ ਅਕਤੂਬਰ ਦੇ ਵਿੱਚ ਵੱਢੀ ਜਾਂਦੀ ਹੈ, ਪੱਕ ਜਾਂਦੀ ਹੈ। ਸਾਉਣੀ ਦੀ ਫਸਲ ਹੈ, ਇਹਦਾ ਜਿਹੜਾ ਝਾੜ ਹੈ ਉਹ ਮੁਕਾਬਲਤਨ ਘੱਟ ਹੁੰਦਾ ਹੈ, 22-23 ਕੁਇੰਟਲ। ਹੁਣ ਨਵੇਂ ਹਾਈਬ੍ਰਿਡ ਆ ਗਏ, ਉਹ ਕਹਿੰਦੇ ਆ ਵੀ 25 ਕੁਇੰਟਲ ਤੱਕ ਵੀ ਇਹਦਾ ਝਾੜ ਹੈਗਾ।
ਕਿਸਾਨਾਂ ਨੇ ਵੀ ਇਸ ਬਾਰੇ ਆਪਣੇ ਵਿਚਾਰ ਸਾਂਝੇ ਕੀਤੇ ਕਿ ਉਹ ਕਿਸ ਤਰ੍ਹਾਂ ਮੱਕੀ ਦੀ ਬਿਜਾਈ ਨੂੰ ਅਪਣਾ ਰਹੇ ਨੇ। ਗੁਰਦਾਸਪੁਰ ਤੋਂ ਕਿਸਾਨ ਅਮਰੀਕ ਸਿੰਘ, ਮੋਹਾਲੀ ਤੋਂ ਕਿਸਾਨ ਅਮਰਜੀਤ ਸਿੰਘ ਅਤੇ ਪਟਿਆਲਾ ਤੋਂ ਰਾਜਦੀਪ ਸਿੰਘ ਹੋਣਾ ਨੇ ਕਿਹਾ।
punjab ਸਰਕਾਰ ਵੱਲੋਂ ਇਸ ਵਾਰ ਜਿਹੜਾ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਇੱਕ ਪਾਇਲਟ ਪ੍ਰੋਜੈਕਟ ਜਿਹੜਾ ਵਾ ਉਹ ਸ਼ੁਰੂ ਕੀਤਾ ਗਿਆ, ਜਿਸ ਤਹਿਤ ਝੋਨੇ ਹੇਠੋਂ ਰਕਬਾ ਕੱਢ ਕੇ ਮੱਕੀ ਥੱਲੇ ਲਿਆਉਣ ਦਾ ਜਿਹੜਾ ਟੀਚਾ ਮਿੱਥਿਆ ਗਿਆ। ਇਸ ਪ੍ਰੋਜੈਕਟ ਤਹਿਤ 2500 ਹੈਕਟੇਅਰ ਰਕਬੇ ਦੇ ਵਿੱਚ ਜਿਹੜਾ ਸਾਡਾ ਮਿਥਿਆ ਟੀਚਾ ਜਿਹੜਾ ਵਾ ਉਹ ਮਿਥਿਆ ਗਿਆ ਕਿ punjab ਸਰਕਾਰ ਵੱਲੋਂ ਕਿ ਪਹਿਲੀ ਵਾਰੀ ਜਿਹੜਾ ਵਾ ਉਹ ਇਹ ਪ੍ਰਬੰਧ ਕੀਤਾ ਗਿਆ ਕਿ ਜਿਹੜਾ ਮਾਰਕੀਟਿੰਗ ਦਾ ਪ੍ਰਬੰਧ ਜਿਹੜਾ ਉਹ ਪਹਿਲਾਂ, ਕਿਉਂਕਿ ਆਮ ਕਰਕੇ ਹੁੰਦਾ ਕਿ ਆਪਾਂ ਪੈਦਾਵਾਰ ਕਰ ਲੈਂਦੇ ਸੀ, ਪੈਦਾਵਾਰ ਤੋਂ ਬਾਅਦ ਜਿਹੜਾ ਮਾਰਕੀਟ ਉਹਦੇ ਵਿੱਚ ਕਿਸਾਨਾਂ ਨੂੰ ਬਹੁਤ ਸਾਰੀ ਸਮੱਸਿਆ ਆਉਂਦੀ ਸੀ, ਕਿਉਂਕਿ ਜਦੋਂ ਆਪਾਂ ਪਿੰਡਾਂ ਵਿੱਚ ਜਾਂਦੇ ਹਾਂ ਤੇ ਉਹ ਕਿਸਾਨਾਂ ਦਾ ਇੱਕੋ ਸਵਾਲ ਹੁੰਦਾ ਵੀ ਆਪਾਂ ਇਹਦੀ ਮਾਰਕੀਟਿੰਗ ਕਿਵੇਂ ਕਰਾਂਗੇ। ਸੋ ਇਹ ਸਾਰੀ ਕਿਸਾਨ ਵੀਰੋ ਦੇ ਹੱਲ ਲਈ punjab ਸਰਕਾਰ ਵੱਲੋਂ ਘੱਟੋ ਘੱਟ ਸਮਰਥਨ ਮੁੱਲ ਤੇ ਜਿਹੜਾ ਵਾ ਉਹ ਖਰੀਦਣ ਦਾ ਜਿਹੜਾ ਵਾ ਉਹ ਫੈਸਲਾ ਕੀਤਾ ਗਿਆ।
ਮੇਰਾ ਨਾਮ ਅਮਰਜੀਤ ਸਿੰਘ, ਪਿੰਡ ਘੜੂਆਂ ਜੀ। ਤਕਰੀਬਨ 3 ਕਿੱਲਿਆਂ ਦੀ ਆਰਗੈਨਿਕ ਖੇਤੀ ਕਰਦੇ ਹਾਂ। ਪਾਣੀ ਸਾਡਾ ਬਹੁਤ ਡੂੰਘਾ ਜਾ ਰਿਹਾ ਦਿਨ ਪਰ ਦਿਨ, ਤੇ ਇਹਦੇ ਵਿੱਚ ਇਹ ਹੈ ਕਿ ਜੇ ਅਸੀਂ ਝੋਨੇ ਦਾ ਬਦਲ ਅਗਰ ਮੱਕੀ ਕਰੀਏ ਤੇ ਅੱਜ ਦੀ ਡੇਟ ਦੇ ਵਿੱਚ ਵਰਲਡ ਦੇ ਵਿੱਚ ਮੱਕੀ ਦੀ ਡਿਮਾਂਡ ਵੀ ਬਹੁਤ ਹੈ, ਕਿਉਂਕਿ ਹੁਣ ਮੋਟੇ ਅਨਾਜ ਤੇ ਲੋਕੀ ਖਾਣ ਆਏ ਹੋਏ ਆ। ਸੋ ਇਹ ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਉਹ ਮੱਕੀ ਬੀਜਣ। ਮੱਕੀ ਬੀਜਣ ਦੇ ਨਾਲ ਨਾਲ ਜਿਹੜਾ ਕਿ ਉਹ ਆਪਣੀ ਸਿਹਤ ਵਾਸਤੇ ਵੀ ਤੇ ਲੋਕਾਂ ਦੀ ਸਿਹਤ ਵਾਸਤੇ ਵੀ ਬੜਾ ਧਿਆਨ ਰੱਖ ਸਕਦੇ ਆ।
ਜੀ, ਮੇਰਾ ਨਾਮ ਰਾਜਦੀਪ ਸਿੰਘ। ਮੱਕੀ ਵਰਗੀ ਫਸਲ ਨੂੰ ਅਪਣਾਉਣਾ ਸ਼ੁਰੂ ਕੀਤਾ, ਜਿਵੇਂ ਮੂੰਗੀ ਨੂੰ ਅਪਣਾਉਣਾ ਸ਼ੁਰੂ ਕੀਤਾ ਅਤੇ ਜਿੱਥੇ ਪੈਸੇ ਦਾ ਵੀ ਫਾਇਦਾ ਹੋਇਆ, ਮਿਹਨਤ ਜ਼ਰੂਰ ਥੋੜ੍ਹੀ ਜਿਹੀ ਹੁੰਦੀ ਹੈ, ਪਰ ਪਾਣੀ ਦੀ ਬੱਚਤ ਹੁੰਦੀ ਆ, ਮੇਰੀ ਜ਼ਮੀਨ ਵੀ ਉਪਜਾਊ ਰਹਿੰਦੀ ਆ, ਜ਼ਮੀਨ ਦੀ ਸ਼ਕਤੀ ਦੇ ਵਿੱਚ ਵੀ ਵਾਧਾ ਹੁੰਦਾ।
ਅੱਜ ਦੇ ਪ੍ਰੋਗਰਾਮ ਵਿੱਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਮੋਹਾਲੀ ਤੋਂ ਮਨੋਜ ਗਿਰਧਰ, ਫਰੀਦਕੋਟ ਤੋਂ ਤਰਸੇਮ ਕੁਮਾਰ, ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ, ਤਰਨਤਾਰਨ ਤੋਂ ਅਮਿਤ ਮਰਵਾਹਾ, ਸ਼੍ਰੀ ਮੁਕਤਸਰ ਸਾਹਿਬ ਤੋਂ ਜਸਵਿੰਦਰ ਬਿੱਟਾ, ਪਠਾਨਕੋਟ ਤੋਂ ਰਜਨੀਸ਼ ਅਤੇ ਰਾਓ ਵਰਿੰਦਰ ਪਟਿਆਲਾ ਤੋਂ। ਇਸ ਦੇ ਨਾਲ ਹੀ samachardarshan ਦਾ ਇਹ ਅੰਕ ਖਤਮ ਹੁੰਦਾ ਏ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਗੱਲਬਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਰਾਹੁਲ ਕੁਮਾਰ, ਪੇਸ਼ਕਸ਼ ਰਾਜੇਸ਼ ਬਾਲੀ।